ਹੈਲੋ ਦੋਸਤੋ, ਅੱਜ ਮੈਂ ਬਣਾਉਣ ਲੱਗੀ ਬੇਟਾਂ ਦੀ ਸਬਜ਼ੀ। ਮੈਂ ਸੋਚਿਆ ਕਿਉਂ ਨਾ ਇਸ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂ। ਬੇਟਾਂ ਦੀ ਸਬਜ਼ੀ ਹਰ ਕਿਸੇ ਨੂੰ ਬਣਾਉਣੀ ਆਉਂਦੀ ਹੈ, ਲੇਕਿਨ ਇਸ ਦਾ ਬਣਾਉਣ ਦਾ ਤਰੀਕਾ ਸਾਰਿਆਂ ਦਾ ਅਲੱਗ-ਅਲੱਗ ਹੁੰਦਾ ਆ। ਮੈਂ ਕਿਸ ਤਰ੍ਹਾਂ ਬਣਾਉਂਦੀ ਹਾਂ ਬੇਟਾਂ ਦੀ ਸਬਜ਼ੀ, ਅੱਜ ਮੈਂ ਤੁਹਾਡੇ ਨਾਲ ਉਹ ਰੈਸਪੀ ਸ਼ੇਅਰ ਕਰਾਂਗੀ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਅਰਬੀ ਦੇ ਪੱਤੇ ਲੈਣੇ ਆ। ਅਰਬੀ ਦੇ ਪੱਤਿਆਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪਾਣੀ ਨਾਲ ਧੋ ਕੇ ਸੁਕਾ ਲੈਣੇ ਆ। ਜੇ ਅਰਬੀ ਦੇ ਪੱਤਿਆਂ ਵਿੱਚ ਪਾਣੀ ਰਹਿ ਜਾਏਗਾ ਤਾਂ ਉਹ ਗਲ ਨੂੰ ਲੱਗਦਾ ਆ ਅਤੇ ਇਹਦੇ ਨਾਲ ਖਰਾਸ਼ ਹੁੰਦੀ ਹੈ। ਇਸ ਕਰਕੇ ਅਰਬੀ ਦੇ ਪੱਤਿਆਂ ਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ। ਪੱਤਿਆਂ ਨਾਲੋਂ ਬੈਕ ਸਾਈਡ ਤੋਂ ਸਾਰੇ ਡੰਡਲ ਲਾਹ ਲੈਣੇ। ਡੰਡਲ ਲਾਹੁਣ ਨਾਲ ਬੇਟਾਂ ਬਹੁਤ ਸਵਾਦ ਬਣਦੀਆਂ ਹਨ। ਪੱਤਿਆਂ ਨਾਲ ਵੇਸਣ ਬਹੁਤ ਹੀ ਵਧੀਆ ਤਰੀਕੇ ਨਾਲ ਚਿਪਕ ਜਾਂਦਾ ਹੈ ਅਤੇ ਇਹਨਾਂ ਦੇ ਰੋਲ ਬਹੁਤ ਵਧੀਆ ਬਣਦੇ ਹਨ। ਬੇਟਾਂ ਬਣਾਉਣ ਲਈ ਸਾਨੂੰ ਚਾਹੀਦਾ ਵੇਸਣ। ਮੈਂ ਲਿਆ 250 ਗ੍ਰਾਮ ਵੇਸਣ। ਤੁਸੀਂ ਪੱਤਿਆਂ ਦੇ ਹਿਸਾਬ ਨਾਲ ਵੇਸਣ ਲੈ ਸਕਦੇ ਹੋ। ਜਿੰਨੇ ਤੁਹਾਡੇ ਪੱਤੇ ਹੋਣਗੇ, ਉਸ ਹਿਸਾਬ ਨਾਲ ਵੇਸਣ ਲੱਗਦਾ ਆ। ਵੇਸਣ ਵਿੱਚ ਪਾਵਾਂਗੇ ਨਮਕ, ਹਲਦੀ, ਲਾਲ ਮਿਰਚ, ਗਰਮ ਮਸਾਲਾ, ਦੇਗੀ ਮਿਰਚ, ਇੱਕ ਚਮਚ ਪੀਸਿਆ ਹੋਇਆ ਲਸਣ। ਇਹਦੇ ਵਿੱਚ ਅਜਵਾਇਣ ਜ਼ਰੂਰ ਪਾਉਣੀ ਹੈ। ਵੇਸਣ ਵਾਲੀ ਕੋਈ ਵੀ ਸਬਜ਼ੀ ਵਿੱਚ ਅਜਵਾਇਣ ਜ਼ਰੂਰ ਪਾਉਣੀ ਚਾਹੀਦੀ ਹੈ, ਕਿਉਂਕਿ ਅਜਵਾਇਣ ਪਾਉਣ ਨਾਲ ਸਬਜ਼ੀ ਪਚ ਜਾਂਦੀ ਹੈ। ਮੈਂ ਹਰ ਸਬਜ਼ੀ ਵਿੱਚ ਅਜਵਾਇਣ ਪਾਉਂਦੀ ਹਾਂ। ਤੁਸੀਂ ਚਾਹੋ ਤਾਂ ਇਹਦੇ ਵਿੱਚ ਆਮਚੂਰਾ ਅਤੇ ਹੋਰ ਵੀ ਮਸਾਲੇ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਸਾਰੇ ਮਸਾਲੇ ਪਾ ਕੇ ਵੇਸਣ ਨੂੰ ਚੰਗੀ ਤਰ੍ਹਾਂ ਘੋਲ ਲੈਣਾ। ਵੇਸਣ ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ ਅਤੇ ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ। ਪਲੇਟ ਉੱਤੇ ਜਾਂ ਕਿਸੇ ਥਾਲੀ ਉੱਤੇ ਅਰਬੀ ਦਾ ਪੱਤਾ ਰੱਖ ਕੇ ਵੇਸਣ ਦਾ ਘੋਲ ਪੱਤੇ ਉੱਤੇ ਚੰਗੀ ਤਰ੍ਹਾਂ ਲਗਾ ਲਓ। ਇਸੇ ਤਰ੍ਹਾਂ ਦੂਜਾ ਪੱਤਾ ਰੱਖ ਕੇ ਉਸ 'ਤੇ ਵੀ ਵੇਸਣ ਦਾ ਘੋਲ ਲਗਾ ਲੈਣਾ। ਇਸ ਤਰ੍ਹਾਂ ਪੰਜ ਛੇ ਪੱਤਿਆਂ ਨੂੰ ਰੱਖ ਕੇ ਉਸਦਾ ਰੋਲ ਬਣਾ ਲਓ। ਰੋਲ ਬਣਾਉਣ ਤੋਂ ਬਾਅਦ ਵੀ ਚੰਗੀ ਤਰ੍ਹਾਂ ਵੇਸਣ ਮਲ ਲੈਣਾ। ਰੋਲ ਖੁੱਲ੍ਹੇ ਨਾ, ਇਸ ਕਰਕੇ ਇਸ ਨੂੰ ਟੁੱਥਪਿਨ ਜਾਂ ਧਾਗੇ ਨਾਲ ਲਪੇਟ ਲਓ। ਇਸੇ ਤਰ੍ਹਾਂ ਸਾਰੇ ਪੱਤਿਆਂ ਦੇ ਰੋਲ ਬਣਾ ਕੇ ਤਿਆਰ ਕਰ ਲਓ। ਹੁਣ ਅਸੀਂ ਇਹਨਾਂ ਨੂੰ ਸਟੀਮ ਕਰਾਂਗੇ। ਇਹਨਾਂ ਨੂੰ ਸਟੀਮ ਕਰਨ ਲਈ ਇੱਕ ਬਰਤਨ ਵਿੱਚ ਪਾਣੀ ਪਾ ਕੇ ਗੈਸ ਉੱਪਰ ਰੱਖ ਦੇਣਾ। ਪਾਣੀ ਨੂੰ ਚੰਗੀ ਤਰ੍ਹਾਂ ਗਰਮ ਹੋਣ 'ਤੇ ਇੱਕ ਬਰਤਨ, ਜਾਲੀ ਵਾਲਾ ਇੱਕ ਬਰਤਨ ਰੱਖ ਦੇਣਾ। ਉਸ ਵਿੱਚ ਸਾਰੇ ਰੋਲ ਰੱਖ ਦੇਣੇ। ਫਿਰ ਇਸ ਨੂੰ 10 ਮਿੰਟ ਲਈ ਢੱਕ ਦੇਣਾ। 10 ਮਿੰਟ ਬਾਅਦ ਅਸੀਂ ਚੈੱਕ ਕਰਾਂਗੇ ਕਿ ਰੋਲ ਬਣ ਗਏ ਜਾਂ ਨਹੀਂ। ਇਸ ਨੂੰ ਅਸੀਂ ਇੱਕ ਚਾਕੂ ਨਾਲ ਚੈੱਕ ਕਰ ਲਵਾਂਗੇ। ਸਾਡੇ ਰੋਲ ਸਾਰੇ ਪੱਕ ਗਏ ਨੇ। ਇਸ ਨੂੰ ਇੱਕ ਬਰਤਨ ਵਿੱਚ ਕੱਢ ਕੇ ਇਹਦੀਆਂ ਸਾਰੀਆਂ ਟੁੱਥ ਪਿੰਨਾਂ ਬਾਹਰ ਕੱਢ ਲਵਾਂਗੇ। ਫਿਰ ਇਸ ਨੂੰ ਤੁਸੀਂ ਦੇਖ ਰਹੇ ਹੋ, ਵੇਸਣ ਸਾਡਾ ਚੰਗੀ ਤਰ੍ਹਾਂ ਪੱਕ ਗਿਆ ਆ। ਹੁਣ ਇਸ ਦੇ ਛੋਟੇ ਛੋਟੇ ਪੀਸ ਕਰਕੇ ਇਸ ਨੂੰ ਤੇਲ ਵਿੱਚ ਫਰਾਈ ਕਰ ਲਵਾਂਗੇ। ਜਿੰਨੀ ਤੁਸੀਂ ਸਬਜ਼ੀ ਬਣਾਉਣੀ ਆ, ਓਨੇ ਰੋਲ ਦੇ ਤੁਸੀਂ ਪੀਸ ਕਰ ਸਕਦੇ ਹੋ। ਬਾਕੀ ਤੁਸੀਂ ਫਰਿੱਜ ਵਿੱਚ ਰੱਖ ਸਕਦੇ ਹੋ, ਕਦੇ ਵੀ ਖਰਾਬ ਨਹੀਂ ਹੁੰਦੇ। ਜਦੋਂ ਤੁਹਾਡਾ ਦਿਲ ਕਰੇ, ਤੁਸੀਂ ਉਦੋਂ ਇਸ ਨੂੰ ਕੱਢ ਕੇ ਫਰਾਈ ਕਰਕੇ ਤਾਜ਼ੇ ਤਾਜ਼ੇ ਖਾ ਸਕਦੇ ਹੋ। ਮੇਰੇ ਚਾਰ ਰੋਲ ਬਣੇ ਸੀ। ਮੈਂ ਦੋ ਫਰਾਈ ਕਰਨ ਲੱਗੀ ਹਾਂ, ਦੋ ਫਰਿੱਜ ਵਿੱਚ ਰੱਖ ਦਿੱਤੇ। ਜਦੋਂ ਦਿਲ ਕਰੇਗਾ, ਉਦੋਂ ਫਰਾਈ ਕਰ ਲਵਾਂਗੇ। ਹੁਣ ਇੱਕ ਪੈਨ ਵਿੱਚ ਤੇਲ ਪਾ ਕੇ ਬੇਟਾਂ ਨੂੰ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਇੱਕ ਇੱਕ ਕਰਕੇ ਸਾਰੀਆਂ ਬੇਟਾਂ ਅਸੀਂ ਪੈਨ ਵਿੱਚ ਪਾ ਦਿੱਤੀਆਂ ਨੇ।
5 ਮਿੰਟ ਇਹਨਾਂ ਸਾਰੀਆਂ ਬੇਟਾਂ ਨੂੰ ਅਸੀਂ ਫਰਾਈ ਕਰ ਲਵਾਂਗੇ। ਬੇਟਾਂ ਦੀ ਸਬਜ਼ੀ ਸਾਡੀ ਤਿਆਰ ਹੋ ਗਈ। Thank you for watching.